ਸਰ, 4 ਇਅਰਸ ਗੈਪ ਸੀ ਤੇ ਇੱਕ ਰਿਫਿਊਜ਼ਲ ਵੀ ਸੀ ਕੈਨੇਡਾ ਦੀ।
ਕੈਨੇਡਾ ਦੀ। ਤੇ ਕੁਆਲੀਫਿਕੇਸ਼ਨ ਕੀ ਤੁਹਾਡੀ?
+2 ਪਾਸ ਆਊਟ।
+2, 4 ਸਾਲ ਦਾ ਗੈਪ, ਉਹ ਤੁਹਾਡਾ ਵੀਜ਼ਾ ਆ ਗਿਆ ਸਰ?
ਪਾਸ, ਹਾਂਜੀ। ਹਾਂਜੀ ਸਰ, ਉਸ ਤੋਂ ਬਹੁਤ ਸਾਰੇ ਉਮੀਦ ਹਾਰ ਗਿਆ ਸੀਗਾ ਮੈਂ। ਬਹੁਤ ਜ਼ਿਆਦਾ ਏਜੰਟ ਦੇਖੇ, ਬਹੁਤ ਜ਼ਿਆਦਾ ਘੁੰਮੇ ਫਿਰੇ, ਬਹੁਤ ਪੈਸੇ ਖਰਾਬ ਕੀਤੇ।
ਜੀ। ਉਹ ਤੁਹਾਡੇ ਫੇਸ ਤੋਂ ਹੀ ਮੈਨੂੰ ਲੱਗਦਾ ਪਿਆ।
ਬਸ, ਹਾਂਜੀ ਹਾਂਜੀ ਸਰ।
ਚਲੋ, ਉਮੀਦ ਸੀ ਨਾ ਅੱਜ ਕਿ ਵੀਜ਼ਾ ਆਏਗਾ।
ਪੂਰੀ ਉਮੀਦ ਸੀ ਸਰ, ਆਊਗਾ ਵੀਜ਼ਾ।
ਤੇ ਕਿੱਥੋਂ ਕਿੱਥੋਂ ਰਿਫਿਊਜ਼ ਹੋਇਆ ਸਰ ਤੁਹਾਡੀ, ਕਿਹੜੀ ਕਿਹੜੀ ਕੰਟਰੀ ਤੋਂ ਔਰ ਕਿੰਨਾ ਲੋਸ ਹੋਇਆ ਤੁਹਾਨੂੰ?
ਸਰ, ਕੈਨੇਡਾ ਤੋਂ ਮੈਂ ਦੁਬਈ ਵੀ ਟਰਾਈ ਕੀਤਾ, ਫਿਰ UK ਵੀ ਟਰਾਈ ਕੀਤਾ ਸੀ, ਬਟ ਮੈਨੂੰ ਏਜੰਟ ਨੇ ਫਸਾ ਰੱਖਿਆ ਸੀਗਾ।
ਹਾਂ, ਓਕੇ
ਬਹੁਤ ਮੁਸ਼ਕਿਲ ਨਾਲ ਫਾਈਲ ਵਾਪਿਸ ਲਈ। ਫਿਰ then ਮੈਂ ਬ੍ਰਦਰ ਨੇ ਮੈਨੂੰ ਸੁਜੈਸਟ ਕੀਤਾ ਕਿ ਇੱਥੋਂ SAI OVERSEAS ਲਗਵਾ।
ਜੀ,
ਸੋ ਪਿਛਲੇ ਸਾਲ ਹੀ ਗਿਆ।
ਓਕੇ।
Then ਹਾਂਜੀ ਹਾਂਜੀ ਸਰ, ਇੱਥੋਂ ਵੀ ਉੱਥੇ ਜਾ।
ਤੇ ਫਿਰ ਉਹਦੇ ਤੁਹਾਨੂੰ ਐਡਵਾਈਸ ਕੀਤਾ ਕਿ ਮੇਰਾ ਵੀਜ਼ਾ ਲੱਗਿਆ ਤੇ ਤੁਸੀਂ, ਹਾਂ, ਓਕੇ।
ਹਾਂਜੀ ਹਾਂਜੀ। ਹਾਂਜੀ ਸਰ।
ਤੇ ਕਿੰਨਾ ਕੁ ਪੈਸਾ ਲੋਸ ਹੋਇਆ ਸਰ ਤੁਹਾਡਾ?
ਕਾਫੀ ਸਰ, 7-8 ਦੇ ਕਰੀਬ ਤੇ ਕਰ ਹੋਈ ਹੈ, ਕਰੀਬ ਹੋਈ।
7-8 ਲੱਖ।
ਹਾਂਜੀ।
ਮਤਲਬ ਇੰਨਾ ਪੈਸਾ ਖਰਾਬ ਕਰਨ ਤੋਂ ਬਾਵਜੂਦ ਵੀ ਤੁਹਾਨੂੰ ਸੀ ਕਿ ਮੈਂ ਦੁਬਾਰਾ ਫਿਰ ਜਾਣਾ ਹੀ ਜਾਣਾ ਹੈ।
ਜਾਣਾ ਹੈ ਸਰ, ਪੇਪਰ ਦੇਣੇ ਸੀ ਤਾਂ ਜਾਣਾ ਤਾਂ ਹੈ ਹੀ ਸਰ।
ਸਰ, ਕੀ ਰੀਜ਼ਨ ਹੈ, ਮੈਨੂੰ ਇਹ ਦੱਸਣਾ ਮੈਂ ਜਾਣਨਾ ਚਾਹਾਂਗਾ ਕਿ ਇੰਨੀ ਪੇਮੈਂਟ ਜਦੋਂ ਹਾਰਡ ਅਰਨਿੰਗ ਪੇਰੈਂਟਸ ਦੀ ਖਰਾਬ ਹੁੰਦੀ ਹੈ, ਕਿ ਐਸਾ ਕੀ ਚੀਜ਼ ਹੁੰਦੀ ਹੈ ਕਿ ਸਾਨੂੰ ਲੱਗਦਾ ਕਿ PUNJAB ਵਿੱਚ ਸਾਡੀ ਲਾਈਫ ਨਹੀਂ ਹੈ ਜਾਂ ਇੰਡੀਆ 'ਚ ਸਾਡੀ ਲਾਈਫ ਨਹੀਂ ਹੈ, ਅਸੀਂ ਜਾਣਾ ਤੇ ਬਾਹਰ ਹੀ ਜਾਣਾ ਹੈ। ਉਹ ਕੀ ਰੀਜ਼ਨ ਹੁੰਦਾ ਹੈ?
ਸੋ ਬਹੁਤ ਬੱਚੇ ਦੇਖੇ ਆ ਜੋ ਗ੍ਰੈਜੂਏਸ਼ਨ ਕਰਕੇ ਵੀ ਅੱਜ ਕੱਲ੍ਹ ਕੋਲਿੰਗ ਸੈਂਟਰ 'ਤੇ ਹੀ ਲੱਗ ਰਹੇ ਆ, ਨਾ ਕੋਈ ਕੋਈ ਜੋਬ ਮਿਲਦੀ ਉਹਨਾਂ ਨੂੰ ਸਰਕਾਰੀ, ਨਾ ਕੁਛ, ਉਹਦਾ ਫਾਇਦਾ ਨਹੀਂ ਹੈਗਾ ਫਿਰ। ਤਾਂ ਉਹ then ਫਿਰ ਸੋਚਿਆ ਕਿ ਬਾਹਰ ਹੀ ਸੁਜੈਸਟ ਵਧੀਆ ਹੈਗਾ, ਇਸ ਕਰਕੇ ਬਾਹਰ ਚੂਜ਼ ਕੀਤਾ।
ਤੇ ਲੱਗਦਾ ਕਿ ਬਾਹਰ ਜਾ ਕੇ ਲਾਈਫ ਬਣ ਜਾਏਗੀ?
ਸੋ ਮਿਹਨਤ ਕਰਾਂਗੇ, ਪੜ੍ਹਾਂਗੇ ਜ਼ਰੂਰ, ਫਿਰ ਕਰਾਂਗੇ।
ਹਾਂ, ਇਹੀ ਚੀਜ਼ ਮੈਂ ਕਿਹਾ ਸੁਣਨਾ ਚਾਹ ਰਿਹਾ ਸੀ ਬੱਚੇ ਤੋਂ। ਦੇਖੋ, ਬਾਹਰ ਆਪਸ਼ਨ ਜ਼ਰੂਰ ਹੈ, ਲੇਕਿਨ ਹਾਰਡ ਵਰਕ ਤੁਹਾਨੂੰ ਉੱਥੇ ਵੀ ਕਰਨਾ ਪਏਗਾ। ਤੁਹਾਨੂੰ ਇੱਕ ਵੀਜ਼ਾ ਮਿਲਣ ਦਾ ਮਤਲਬ ਹੈ ਕਿ ਸਟੇਅਰਸ ਤੇ ਤੁਹਾਨੂੰ ਚੜ੍ਹਨ ਦਾ ਇੱਕ ਸਟੈਪ ਮਿਲ ਗਿਆ। ਉਸ ਤੋਂ ਬਾਅਦ ਤੁਸੀਂ ਖੁਦ ਉੱਥੇ ਹਾਰਡ ਵਰਕ ਕਰੋਗੇ ਤੇ ਓਪਰਚੁਨਿਟੀਜ਼ ਬਹੁਤ ਜ਼ਿਆਦਾ ਹੈ ਕਿ ਤੁਹਾਡੀ ਲਾਈਫ ਚੇਂਜ ਹੋ ਜਾਏਗੀ। ਦੇਖੋ।